ਜਦੋਂ ਕਿਸਾਨ ਦੀ ਫਸਲ ਖਰਾਬ ਹੋ ਜਾਂਦੀ ਹੈ, ਕਿਸਾਨ ਨੂੰ ਅੱਕ ਕੇ ਵਾਹੁਣੀ ਪੈ ਜਾਂਦੀ ਹੈ, ਉਦੋਂ ਕਿਸਾਨ ਦਾ ਦਿਲ ਬੜਾ ਦੁਖੀ ਹੁੰਦਾ ਹੈ। ਇਸ ਕਿਸਾਨ ਦੇ ਖੇਤ ਦੇ ਵਿੱਚ ਗੁਲਾਬੀ ਸੁੰਡੀ ਦਾ ਇੰਨਾ ਕੁ ਹਮਲਾ ਹੋ ਗਿਆ ਕਿ ਕਿਸਾਨ ਦਵਾਈਆਂ ਪਾ ਕੇ ਅੱਕ ਗਿਆ, ਅੱਕੇ ਹੋਏ ਨੇ ਤਵੀਆਂ ਪਾ ਲਈਆਂ। ਮੇਰਾ ਸਵਾਲ ਇੱਥੇ ਸਰਕਾਰਾਂ ਨੂੰ ਵੀ ਹੈ ਅਤੇ ਵੱਡੇ ਵਿਦਵਾਨਾਂ ਨੂੰ ਵੀ ਹੈ। ਇੱਕ ਕਿਸਾਨ ਮਿੱਟੀ ਨੂੰ ਪਿਆਰ ਕਰਦਾ ਹੈ। ਕਿਸਾਨ ਨੇ ਕਾਫੀ ਸਾਲ ਅੱਗ ਵੀ ਨਹੀਂ ਲਾਈ। ਇਸ ਸਾਲ ਬਿਨਾਂ ਅੱਗ ਲਾਏ ਸੁਪਰ ਸੀਡਰ ਦੇ ਨਾਲ ਕਣਕ ਦਾ ਬੀਜ ਵਗੈਰਾ ਕਰਤਾ, ਪਰ ਗੁਲਾਬੀ ਸੁੰਡੀ ਨੇ ਕਿਸਾਨ ਦੇ ਹੱਥ ਦਬਾਤੇ। 3-4 ਕਿੱਲੇ ਏਕੜ ਸੀ ਵਾਹਣ ਦਾ ਬਾਈ ਦਾ, ਉਹ ਵੀ ਵਾਹੁਣਾ ਪੈ ਗਿਆ। ਦੁਬਾਰੇ ਜਿਹੜੀ ਕਣਕ ਬਾਈ ਬੀਜੂਗਾ। ਇੱਥੇ ਹੁਣ ਵੱਡੇ ਵਿਦਵਾਨ ਵੀ ਸਵਾਲ ਕਰੋ ਵੀ ਹੁਣ ਇੱਥੇ ਕੌਣ ਗਲਤ ਹੈ, ਜ਼ਿਮੀਂਦਾਰ ਗਲਤ ਹੈ ਜਾਂ ਸਰਕਾਰ ਗਲਤ ਹੈ? ਜਦੋਂ ਤੱਕ ਕੋਈ ਅੱਗ ਲਾ ਦਿੰਦਾ, ਸਰਕਾਰ ਦੇ ਮੁਲਾਜ਼ਮ ਚੱਕ ਕੇ ਆਪਦੀਆਂ ਗੱਡੀਆਂ ਅੱਗ ਬੁਝਾਉਣ ਆ ਜਾਂਦੇ ਆ। ਜਦੋਂ ਕਿਸਾਨਾਂ ਦਾ ਨੁਕਸਾਨ ਹੁੰਦਾ, ਫਿਰ ਉਦੋਂ ਮੁਲਾਜ਼ਮ ਕਿਉਂ ਨਹੀਂ ਆਉਂਦੇ? ਉਦੋਂ ਤੁਹਾਡੀਆਂ ਸੈਟਲਾਈਟ ਲਾਈਟਾਂ ਕਿਉਂ ਨਹੀਂ ਕੰਮ ਕਰਦੀਆਂ? ਇਹ ਮੇਰੀ ਵੀਡੀਓ ਸਰਕਾਰ ਤੱਕ ਜ਼ਰੂਰ ਪਹੁੰਚਾ।